ਮਿੰਟੂ ਜੀ, ਪਿਛਲੇ ਦਿਨੀ ਹੀ ਰੌਲਾ ਪਿਆ ਸੀ, ਸ਼ਾਇਦ ਸ਼ੁੱਕਰਵਾਰ ਨੂੰ ਹੀ ਆਪਾਂ ਗੱਲ ਕਰਕੇ ਗਏ ਸੀਗੇ, ਕਰਨ ਔਜਲੇ ਵਾਲੀ ਤੇ ਹਨੀ ਸਿੰਘ ਵਾਲੀ ਗੀਤਾਂ ਵਾਲਾ ਜਿਹੜਾ ਵਿਵਾਦ ਸੀ, ਤੇ ਉੱਥੇ ਵੀ ਬੀਬੀ ਜੀ Raj ਲਾਲੀ ਗਿੱਲ ਉਹਨਾਂ ਨੇ ਜਿਹੜਾ ਇਤਰਾਜ਼ ਲਾਇਆ ਸੀ। ਅੱਜ ਉਹਨਾਂ ਨੇ ਦੱਸਿਆ ਕਿ ਇਹਨਾਂ ਨੇ ਮਾਫੀ ਮੰਗ ਲਈ ਹੈ ਤੇ ਆਉਣ ਦਾ ਵਾਅਦਾ ਵੀ ਕੀਤਾ। ਹੁਣ ਥੋੜ੍ਹਾ ਸੈੱਟ ਹੋ ਜਾਏਗਾ ਸਾਰਾ ਕੁਝ ਤੇ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਪਰਹੇਜ਼ ਵੀ ਹੋਏਗਾ ਸ਼ਬਦਾਂ ਨੂੰ।
ਉਹ ਇਹਨਾਂ ਨੇ ਆਹੀ ਕੁਝ ਕਰਨਾ ਹੁੰਦਾ ਜੀ, ਹੋਰ ਕੀ ਆ। ਸਿੰਗਰ ਇਦਾਂ ਦੇ ਹੀ ਹੁੰਦੇ ਆ ਕਿ ਜੇ ਕੋਈ ਕੰਟਰੋਵਰਸੀ ਹੋ ਗਈ, ਪਹਿਲਾਂ ਤਾਂ ਕੰਟਰੋਵਰਸੀ ਕ੍ਰੀਏਟ ਵੀ ਕ- ਕੀਤੀ ਜਾਂਦੀ ਹੈ ਕਈ ਵਾਰ, ਠੀਕ ਹੈ ਜੀ।
ਹੂੰ। ਹੂੰ।
ਉਸ ਤੋਂ ਬਾਅਦ ਉਹਨਾਂ ਦੇ ਕੋਲ ਇੱਕ ਰਸਤਾ ਹੁੰਦਾ ਕਿ ਚਲੋ ਯਾਰ ਮਾਫੀ ਮੰਗ ਕੇ ਆਪਦੀ ਜਾਨ ਛੁਡਾਓ, ਠੀਕ ਹੈ।
ਜੀ।
ਇਹਨਾਂ ਦੇ ਵਿਵਾਦ ਤੇ ਵ- ਹਨੀ ਸਿੰਘ ਹਨੀ ਸਿੰਘ ਦਾ ਤਾਂ ਜਿਹੜਾ ਤੁਸੀਂ ਕੈਰੀਅਰ ਦੇਖੋਗੇ, ਮੈਂ ਇਸ ਨੂੰ ਅ, ਸ਼ੁਰੂ ਤੋਂ ਦੇਖਿਆ, ਜਿਵੇਂ ਹਨੀ ਸਿੰਘ ਦੀ ਚੜ੍ਹਾਈ ਹੁੰਦੀ ਆ, ਕੋਈ ਦੌਰ ਆਇਆ, ਦਲਜੀਤ ਨੇ ਕੰਮ ਕੀਤਾ ਹਨੀ ਸਿੰਘ ਨਾਲ, ਅ, ਨਿਸ਼ਾਨ ਭੁੱਲਰ ਦਾ ਉਹ ਗੀਤ ਕਿਹੜਾ ਤਗੜਾ ਹਿੱਟ ਹੋਇਆ ਇਹਨਾਂ ਦਾ, ਮਤਲਬ ਮ- ਯਾਰ ਉਦੋਂ ਹੀ ਬੜੀਆਂ ਵਿਵਾਦਤ ਗੱਲਾਂ ਹੋਈਆਂ ਹਨੀ ਸਿੰਘ ਦਾ, ਆਹ ਇਹਦੇ ਤੇ ਰੌਲਾ ਪੈ ਗਿਆ ਜੀ, ਇਹਦੇ ਤੇ।
ਹੂੰ। ਜੀ। ਹੂੰ।
ਜਿੰਨਾ ਵੱਡਾ ਸਟਾਰ ਹੈ ਅੱਜ ਕੱਲ੍ਹ, ਉਨੇ ਵੱਡੇ ਵਿਵਾਦ ਨੇ ਜੀ, ਠੀਕ ਹੈ।
ਜੀ।
ਹੁਣ ਚਲੋ ਮੈਂ ਤੇ ਉਹ ਸੁਣੇ ਨਹੀਂ, ਮੈਂ ਤੁਹਾਨੂੰ ਐਵੇਂ ਕਹਾਂ ਵੀ ਕਿਹੜਾ ਕਿਹੜਾ ਰੌਲਾ ਹੈ, ਮੈਨੂੰ ਇਹਨਾਂ ਨਹੀਂ ਪਤਾ।
ਹਾਂਜੀ।
ਪਰ ਗੱਲ ਇਹ ਹੈ ਕਿ ਕਿਹਨੂੰ ਕਿਹਨੂੰ ਰੋਕੋਗੇ ਤੁਸੀਂ? ਉਹ ਦੇਖੋ ਅੱਜ ਕੱਲ੍ਹ ਤੇ ਹੁਣ ਉਹ ਟਾਈਟਲ ਗਾਣਿਆਂ ਦੇ ਵਿੱਚ ਐਫ ਯੂ ਤੋਂ ਸ਼ੁਰੂ ਕਰਕੇ ਉਹ ਕੀ ਕੁਝ ਚੱਲੀ ਜਾਂਦਾ ਜੀ ਸਰ, ਉਹ ਬਹੁਤ ਜ਼ਿਆਦਾ।
ਹੂੰ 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 ਹੂੰ। ਬਿਲਕੁਲ, ਮਾਹੌਲ ਦੌਰ ਹੀ ਬਦਲ ਗਿਆ, ਪਾਸਾ ਹੀ ਬਦਲਤਾ ਉਹਨਾਂ ਚੀਜ਼ਾਂ।
ਇਹ ਤੇ ਮੈਂ ਅੱਗੇ ਕਿਹਾ ਅੱਗੇ ਕਿਹਾ ਕਿ ਹੁਣ ਵੀ ਕਹਿਣਾ ਕਿ ਵੀਰੇ ਜੇ ਰਾਈਟਰ, ਕੰਪੋਜ਼ਰ ਜਾਂ ਜਿਹੜੀ ਉਹ ਟੀਮ ਹੈ ਸਿੰਗਰ, ਉਹ ਸਾਰੇ ਹੀ ਇੱਕ ਮਿਆਰ ਰੱਖ ਕੇ ਚੱਲਣ ਤੇ ਇਹ ਚੀਜ਼ਾਂ ਠੀਕ ਹੁੰਦੀਆਂ ਨੇ, ਅਦਰਵਾਈਜ਼ ਇਹ ਚੱਲੀ ਜਾਣੀ।
ਜੀ।
ਉਹਨਾਂ ਨੇ ਗਾਣਾ ਆਪਦਾ ਚਲਾ ਲਿਆ, ਗਾਣੇ ਚਲਾ ਲਏ ਆਪਦੇ,
ਹੂੰ। ਉਹ ਇਕੋਨਮੀਕਲੀ ਦੇਖੀਏ ਤਾਂ ਉਹਨਾਂ ਨੂੰ ਜਿਹੜਾ ਫਾਇਦਾ ਹੋਣਾ ਸੀ ਉਹ ਹੋ ਗਿਆ।
ਜੋ ਵੀ ਹੋਣਾ ਸੀ ਗਾਣਾ ਚੱਲ ਗਿਆ, ਜੋ ਵੀ ਹੋ ਗਿਆ, ਉਹਨਾਂ ਨੇ ਮਾਫੀ ਮੰਗ ਲਈ ਹੈ, ਚਲੋ ਠੀਕ ਆ ਇਹ।
ਹੂੰ।
ਪਰ ਦੂਜੇ ਆ- ਆਪਦੇ ਆਪ 'ਚ ਨਜ਼ੀਰ ਰੱਖ ਕੇ ਚੱਲਣ ਤੇ ਬਿਹਤਰ ਹੈ ਕਿ ਹਾਂ ਬਾਈ ਅੱਗੇ ਇਸ ਤਰ੍ਹਾਂ ਹੋ ਗਿਆ ਕਿਤੇ ਯਾਰ ਸਾਨੂੰ ਮਾਫੀ ਮੰਗਣੀ ਪਵੇਗੀ ਤਾਂ ਗਲਤ ਹੈ ਕੰਮ।
ਜੀ।
ਤੇ ਜੇ ਬਈ ਇਹੀ ਸੋਚ ਕੇ ਚੱਲਣਾ ਕਿ ਕੋਈ ਗੱਲ ਨਹੀਂ, ਜੇ ਵੱਧ ਤੋਂ ਵੱਧ ਹੋ ਵੀ ਜਾਊਗਾ, ਰੌਲਾ ਪੈ ਜਾਊਗਾ ਤੇ ਮਾਫੀ ਮੰਗ ਕੇ ਪਾਰ ਜਾਵਾਂਗੇ, ਉਹ ਇਹ ਚੀਜ਼ ਨਹੀਂ ਹੋਣੀ ਚਾਹੀਦੀ।
ਹੂੰ। ਜੀ।
ਮੇਰੇ ਖਿਆਲ ਦੇ ਨਾਲ ਇਸ ਖਬਰ ਤੋਂ ਵੀ ਜਿਹੜੀ ਆਪਾਂ ਵੱਡੀ ਗੱਲ ਕਹੀਏ, ਉਹ ਖਬਰ ਹੈ ਅਸਲ ਦੇ ਵਿੱਚ ਜੇ ਇੰਡਸਟਰੀ ਦੀ ਗੱਲ ਕੀਤੀ ਜਾਵੇ ਤੇ ਇੱਕ ਕਹਿ ਲਓ ਕਿ ਠੀਕ ਹੈ ਉਹਨਾਂ ਨੇ ਮਾਫੀ ਮੰਗੀ ਹੈ ਤੇ ਮੈਂ ਹਮੇਸ਼ਾ ਮਾਫੀ ਦਾ ਸਤਿਕਾਰ ਕਰਨ ਵਾਲਾ ਇਨਸਾਨ ਹੈ ਕਿ ਗਲਤੀਆਂ ਹਰੇਕ ਤੋਂ ਹੁੰਦੀਆਂ, ਮਾਫ ਕਰਨਾ ਬੜਾ ਵੱਡਾ ਕੰਮ ਆ, ਬੜਾ ਦਿਲ ਵੱਡਾ ਚਾਹੀਦਾ।
ਹੂੰ। ਜੀ।
ਪਰ ਇਸ ਖਬਰ ਤੋਂ ਵੀ ਇੱਕ ਵੱਡੀ ਜਿਹੜੀ ਖਬਰ ਹੈ ਉਹ ਹੈ ਮੂਸੇਵਾਲਾ ਫੈਮਿਲੀ ਦੀ ਜੋ ਬੰਟੀ ਬੈਂਸ ਦੇ ਨਾਲ ਚੱਲ ਰਹੀ ਹੈ ਕੰਟਰੋਵਰਸੀ ਕੰਟਰੋਵਰਸੀ ਕਰ ਉਹ ਬਹੁਤ ਇੰਟਰਸਟਿੰਗ ਹੈ ਮੇਰੇ ਖਿਆਲ ਦੇ ਨਾਲ।
ਜੀ। ਹਾਂ, ਲੈਣ ਦੇਣ ਦੇ ਮਾਮਲੇ ਨੂੰ ਲੈ ਕੇ। ਹੂੰ।
ਅ, ਤੁਸੀਂ ਇਹ ਦੇਖੋ ਕਿ ਉਸ ਖਬਰ ਦੀ ਤਹਿ ਤੱਕ ਨਹੀਂ ਜਾਇਆ ਜਾ ਰਿਹਾ ਕਿਸੇ ਤੋਂ।
ਬਿਲਕੁਲ, ਬੰਟੀ ਬੈਂਸ ਤੇ ਬਿਲਕੁਲ ਨਕਾਰ ਹੀ ਰਿਹਾ ਗੱਲ ਨੂੰ ਕਿ ਲੈਣ ਦੇਣ ਹੀ ਕੋਈ ਨਹੀਂ।
ਨਹੀਂ ਸਰ, ਨਹੀਂ ਨਹੀਂ, ਉਹ ਉਹ ਤਾਂ ਚਲੋ ਸ਼ਿਕਾਇਤ ਹੋ ਗਈ, ਬੰਟੀ ਬੈਂਸ ਨੇ ਆਪਣੇ ਪ੍ਰਤੀਕਰਮ, ਗੱਲ ਟੈਕਨੀਕਲਟੀ ਦੀ ਹੁੰਦੀ ਹੈ ਕਿ ਹੈ ਕੀ ਆ।
ਹੂੰ। ਜੀ।
ਇੰਟਰਸਟਿੰਗ ਚੀਜ਼ ਦੇਖੋ ਕਿ ਸਿੰਗਾਪੁਰ ਚ ਕੰਪਨੀ ਦਾ ਕਰਾਰ ਵੀ ਮੰਨ ਲਓ ਕੱਲ ਨੂੰ ਕੋਈ ਮੁਕੱਦਮੇਬਾਜ਼ੀ ਹੁੰਦੀ ਹੈ ਤੇ ਸਿੰਗਾਪੁਰ, ਇੰਟਰਸਟਿੰਗ ਚੀਜ਼ਾਂ ਦੇਖੋ।
ਹੂੰ। ਜੀ।
ਫਿਰ ਮੰਨ ਲਓ ਡਿਜੀਟਲ ਵਨ ਕੰਪਨੀ ਹੈ, ਉਹਦਾ ਕੰਮ ਕੀ ਹੈ? ਜਿਹੜੀ ਗੱਲ ਸੁਨੰਦਾ ਸ਼ਰਮਾ ਵਾਲੇ ਸਾਰੇ ਪ੍ਰਕਰਨ 'ਚ ਅਸੀਂ ਕਹੀ ਸੀ ਕਿ ਕੁਝ ਇਸ ਤਰ੍ਹਾਂ ਦੀਆਂ ਕੰਪਨੀਆਂ ਨੇ ਜੋ ਵਿੱਚ ਇੱਕ ਭੂਮਿਕਾ ਅਦਾ ਕਰਦੀਆਂ ਨੇ ਕਿ ਸਪੋਟੀਫਾਈ ਤੇ ਕਿੰਨੀਆਂ ਕਲਿੱਕਾਂ ਵੱਜੀਆਂ, ਐਪਲ ਸਟੋਰ ਉਹ ਜਿਹੜਾ ਹੁੰਦਾ ਇਹਨਾਂ ਦਾ, ਉਹਦੇ ਤੇ ਕਿੰਨੀਆਂ ਵੱਜੀਆਂ, ਕਿੰਨੇ ਪੈਸੇ ਬਣੇ।
ਹੂੰ।
ਇੱਕ ਡੈਸ਼ਬੋਰਡ ਹੁੰਦਾ ਹੈ, ਐਕਸਲ ਸ਼ੀਟਾਂ ਹੁੰਦੀਆਂ ਨੇ।
ਹੂੰ।
ਉਹ ਅਸਲ ਦੇ ਵਿੱਚ ਉਹ ਬਹੁਤ ਵੱਡਾ ਰੌਲਾ ਹੈ।
ਜੀ।
ਉਹ ਕਹਿ ਰਹੇ ਆ ਕਿ ਹਾਂਜੀ ਪੈਸੇ ਆ ਰਹੇ ਸੀਗੇ ਇੱਦਾਂ ਜੀ ਉੱਦਾਂ, ਜੋ ਵੀ ਹੈ ਉਹ ਉਹਨਾਂ ਦੇ ਮਤਲਬ ਕਿ ਹੈ। ਮੈਂ ਕਹਿ ਰਿਹਾ ਕਿ ਮਿਊਜ਼ਿਕ ਇੰਡਸਟਰੀ ਦੇ ਵਿੱਚ ਜੇ ਤੁਸੀਂ ਦੇਖੋਗੇ ਤਾਂ ਇਸ ਖਬਰ ਤੋਂ ਉਸ ਖਬਰ ਦੀ ਡੂੰਘਾਈ ਜੇ ਤੁਸੀਂ ਦੇਖਣੀ ਹੋਵੇ ਤਾਂ ਜ਼ਿਆਦਾ ਉਹਦੇ 'ਚ ਬਹੁਤ ਕੁਝ ਲੁਕਿਆ ਹੋਇਆ ਕਿ ਕਿਸ ਤਰ੍ਹਾਂ ਅੱਜ ਕੱਲ੍ਹ ਬਈ ਕੰਪਨੀਆਂ ਨੇ ਉਹ ਕਿਸ ਤਰ੍ਹਾਂ ਅੱਗੋਂ ਕਲੈਕਸ਼ਨ ਕਰਕੇ ਦਿੰਦੀਆਂ, ਹਿਸਾਬ ਕਿਤਾਬ 'ਚ ਕੀ ਆ ਔਰ ਕਿੰਨੇ ਪੈਸੇ ਬਣਾ ਰਹੇ ਨੇ ਅੱਜ ਕੱਲ੍ਹ ਦੇ ਸਿੰਗਰ।
ਹੂੰ। ਜੀ। ਹੂੰ।
ਮੂਸੇਵਾਲਾ ਦਾ ਤੁਸੀਂ ਉਹ ਕਰਾਰ ਦੇਖ ਲਓ, ਕਹਿੰਦੇ ਸਵਾ ਅਰਬ ਦਾ ਹੈ ਕੰਟਰੈਕਟ, ਸਵਾ ਅਰਬ ਦਾ ਹੈ ਸਰ।
ਹੂੰ।
ਮਤਲਬ ਕਿ ਮੂਸੇਵਾਲੇ ਦਾ ਪਰਿਵਾਰ ਵੀ ਜੇ ਕੋਈ ਵੀ ਕੰਮ ਨਾ ਕਰੇ, ਉਹ ਕਰਾਰ ਹੀ ਨੇਪਰੇ ਚੜ ਜਾਵੇ, ਤੇ ਮੇਰੇ ਖਿਆਲ ਦੇ ਨਾਲ ਜਿਹੜਾ ਛੋਟਾ ਮੂਸੇ ਵਾਲਾ ਹੈ, ਛੋਟਾ ਸਿੱਧੂ ਹੈ, ਉਹ ਉਹ ਵੀ ਰੋਟੀ ਖਾ ਸਕਦਾ ਬੈਠਾ ਬੈਠਾ।
ਜੀ। ਹੂੰ। ਬਿਲਕੁਲ।
ਰੋਟੀ ਕੀ, ਮਤਲਬ ਕਿ ਅਲਟਰਾ ਲਗਜ਼ਰੀ ਕਹਿ ਲਓ ਯਾਰ, ਪੂਰੀ ਜ਼ਿੰਦਗੀ ਜੀ ਸਕਦਾ।
<laughs> ਜੀ ਜੀ ਜੀ।
ਤੋ ਇਹ ਹੈ ਮਤਲਬ ਕਿ ਇੱਕ ਇੰਟਰਸਟਿੰਗ ਕਹਾਣੀ ਕਿ ਮਿਊਜ਼ਿਕ ਇੰਡਸਟਰੀ ਚੱਲ ਕਿਵੇਂ ਰਹੀ ਹੈ ਔਰ ਉਹਦੇ ਵਿੱਚ ਪਰਦੇ ਦੇ ਪਿੱਛੇ ਖੜੇ ਖਿਡਾਰੀ ਕਿਸ ਤਰ੍ਹਾਂ ਕਮਾਈ ਕਰ ਰਹੇ ਨੇ, ਕਿਸ ਤਰ੍ਹਾਂ ਕਮਾਈ ਕਰ ਰਹੇ ਨੇ।
ਹੂੰ। ਕਮਾਈ ਕਰਦੇ ਆ, ਉਹ ਸਭ ਤੋਂ ਜ਼ਿਆਦਾ ਉਹ ਕਰ ਰਹੇ ਆ।
ਬਹੁਤ ਹਾਂਜੀ, ਉਹ ਤਕਨੀਕੀ ਤੌਰ ਤੇ ਉਹ ਚੀਜ਼ ਬੜੀ ਦਿਲਚਸਪ ਸੀ।
ਜੀ ਜੀ ਜੀ। ਹਰਦੀਪ ਚਾਹਲ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਸਾਈਪਰਸ ਤੋਂ ਆਪਾਂ ਨੂੰ ਸੁਣ ਰਹੇ ਆ ਜੀ। ਤੇ ਸਾਬੀ ਜੀ ਦਾ ਇੱਕ ਮੈਂ ਕਮੈਂਟ ਪੜ੍ਹ ਦੇਣਾ ਜੀ, ਕਹਿੰਦੇ ਸਾਬਕਾ ਰਾਸ਼ਟਰਪਤੀ ਧਨਖੜ ਹੋਰਾਂ ਬਾਰੇ ਦੱਸਿਓ, ਕਹਿੰਦੇ ਉਹ ਲੱਭ ਨਹੀਂ ਰਹੇ।
ਨਹੀਂ, ਉਹ ਦੇਖੋ ਕਪਿਲ ਸਿੱਬਲ ਨੇ ਜਿਹੜਾ ਮੁੱਦਾ ਚੁੱਕਿਆ, ਕਪਿਲ ਸਿੱਬਲ ਬਹੁਤ ਤਗੜੇ ਵਕੀਲ ਨੇ, ਰਾਜ ਸਭਾ ਦੇ ਮੈਂਬਰ ਨੇ, ਤੇ ਉਹਨਾਂ ਨੇ ਕਿਹਾ ਕਿ ਹੁਣ ਫਿਰ ਮੈਂ ਇਹਦੇ ਵਿੱਚ ਕੀ ਕੋਈ ਜਿਵੇਂ ਬੰਦੀ ਪ੍ਰਤੱਖੀਕਰਨ ਹੁੰਦਾ ਉਹ ਪਾਵਾਂ, ਹੈਬੀਅਸ ਕਾਰਪਸ ਜਿਸ ਨੂੰ ਕਹਿ ਦਿੰਦੇ ਆਪਾਂ, ਕਿ ਉਹ ਪਾਈਏ, ਕਿਉਂਕਿ ਧਨਖੜ ਸਾਹਿਬ ਤੇ ਸਿੱਬਲ, ਮੈਂ ਧਨਖੜ ਸਾਹਿਬ ਬਾਰੇ ਤੁਹਾਨੂੰ ਦੱਸਿਆ ਸੀ ਉਹ ਵਕੀਲ ਸੀਗੇ ਪੇਸ਼ੇ ਤੋਂ, ਉਹ ਤੇ ਬੈਠੇ ਬਿਠਾਏ ਉਹਨਾਂ ਨੂੰ ਰਾਜਨੀਤੀ ਨੇ ਚੁਣ ਲਿਆ ਕਿ ਚੌਟਾਲਾ ਸਾਹਿਬ ਦੇ ਨਾਲ ਮੇਲ ਜੋਲ ਹੋ ਗਏ ਤੇ ਉਸ ਤੋਂ ਬਾਅਦ ਗੱਡੀ ਤੁਰਦੀ ਤੁਰਦੀ ਇੱਧਰ ਨੂੰ ਤੁਰ ਗਈ।
ਜੀ ਜੀ। ਹੂੰ ਹੂੰ। ਜੀ। ਜੀ। ਜੀ।
ਹੁਣ ਰੌਲਾ ਸਾਹਿਬ ਇਸੇ ਗੱਲ ਦਾ ਹੈ ਕਿ ਕਪਿਲ ਸਿੱਬਲ ਕਹਿੰਦਾ ਹੈ ਕਿ ਮੈਂ ਫੋਨ ਕੀਤਾ, ਉਹਦੇ ਅਸਿਸਟੈਂਟ ਨੇ ਚੁੱਕਿਆ, ਉਸ ਤੋਂ ਬਾਅਦ ਫੋਨ ਲੱਗਣੋਂ ਹੀ ਹਟ ਗਿਆ ਜਾਂ ਚੁੱਕਣੋਂ ਹਟ ਗਏ।
ਹੂੰ। ਜੀ।
ਬਈ ਅਮਿਤ ਸ਼ਾਹ ਨੂੰ ਤਾਂ ਪਤਾ ਹੈ ਨਾ ਧਨਖੜ ਸਾਹਿਬ ਕਿੱਥੇ ਨੇ, ਬਿਮਾਰ ਸ਼ਿਮਾਰ ਉਹ ਆਦਮੀ ਹੈ, ਹੈ ਕਿੱਥੇ ਆ?
ਹੂੰ। ਜੀ।
ਤੁਹਾਨੂੰ ਉਹ ਹੁਣ ਸਾਰੀਆਂ ਗੱਲਾਂ ਕਰ ਰਿਹਾ। ਨਾਲੇ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕਹਿ ਗਿਆ ਕਿ ਆਉਣ ਵਾਲੇ ਦਿਨਾਂ 'ਚ ਮੈਂ ਕੋਈ ਕਾਨੂੰਨੀ ਕਾਰਵਾਈ ਵੀ ਕਰਵਾ ਸਕਦਾ, ਹੋ ਸਕਦਾ ਐਫ ਆਈ ਆਰ ਕਰਵਾ ਦੇਵਾਂ, ਹੋ ਸਕਦਾ ਮੈਂ ਉਹ ਬੰਦੀ ਪ੍ਰਤੱਖੀਕਰਨ ਜਿਹੜਾ ਹੁੰਦਾ ਉਹ ਆਰੰਭ ਦੇਵਾਂ, ਹੋ ਸਕਦਾ ਉਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਕਪਿਲ ਸਿੱਬਲ ਨੂੰ ਆ ਕੇ ਕਿਹਾ ਹੋਵੇ।
ਹੂੰ। ਜੀ। ਹੂੰ।
ਇਹ ਮਾਮਲਾ ਬੜਾ ਨਾਜ਼ੁਕ ਹੈ ਵੈਸੇ ਵੀ ਕਿ ਕੀ ਧਨਖੜ ਸਾਹਿਬ ਜਿਹੜੇ ਆ ਉਹ ਸਹੀ ਸਲਾਮਤ ਸਿਹਤੀ ਸਿਹਤਮੰਦ ਕਹਿ ਰਹੇ ਹਨ ਕਿ ਸਿਹਤਮੰਦ ਹੈਗੇ ਵੀ ਆ ਕਿ ਨਹੀਂ, ਜ਼ਿਆਦਾ ਢਿੱਲੇ ਨੇ, ਉਹ ਕਿੱਥੇ ਨੇ?
ਜੀ। ਹੂੰ। ਜੀ।
ਇੰਟਰਸਟਿੰਗ ਗੱਲ ਹੈ। ਇਹ ਚਾਈਨਾ ਮਾਡਲ ਹੈ।
ਹੂੰ।
ਚਾਈਨਾ 'ਚ ਇੱਦਾਂ ਅਚਾਨਚੱਕ ਬੰਦੇ ਗਾਇਬ ਹੋ ਜਾਂਦੇ ਨੇ ਚਾਈਨਾ ਦੇ ਵਿੱਚ।
ਜੀ, ਪਰ ਇੱਥੇ ਵੀ ਹੋ ਰਿਹਾ ਹੁਣ ਤੇ।
ਇਹ ਹੁਣ ਚਾਈਨਾ ਮਾਡਲ ਇੱਥੇ ਵੀ ਆ ਗਿਆ ਤੇ ਉਹ ਉਹਨਾਂ ਨੇ ਤੇ ਕਿਹਾ, ਕਹਿੰਦੇ ਲਾਪਤਾ ਲੇਡੀਜ਼ ਤਾਂ ਸੁਣਿਆ ਸੀਗਾ, ਇਹ ਲਾਪਤਾ ਉਪ ਰਾਸ਼ਟਰਪਤੀ ਪਹਿਲੀ ਵਾਰੀ ਮਾਮਲਾ ਦੇਖ ਰਹੇ ਹਾਂ ਅਸੀਂ ਹਿਸਟਰੀ 'ਚ।
ਜੀ। ਹੂੰ। ਜੀ ਜੀ, ਸਾਰਾ ਕੁਝ ਵੈਸੇ ਅਜੀਬ ਜਿਹਾ ਹੀ ਹੋਇਆ, ਉਹਨਾਂ ਦਾ ਅਸਤੀਫਾ ਦੇਣਾ, ਉਹਨਾਂ ਦਾ ਜਾਣਾ, ਉਹਨਾਂ ਦਾ ਬਿਆਨ।
ਹਾਂਜੀ।
ਖੈਰ ਚਲੋ, ਇੱਕ ਕਮੈਂਟ ਮਿੰਟੂ ਜੀ ਪਿਛਲੀ ਖਬਰ ਨਾਲ ਜੁੜਿਆ ਹੋਇਆ, ਮੈਂ ਪੜ੍ਹ ਦਿੰਦਾ, ਫਿਰ ਆਪਾਂ ਅੱਗੇ ਨੂੰ ਚੱਲਦੇ ਹਾਂ। ਪਹਿਲਾਂ ਵੀ ਕਮੈਂਟ ਸੀਗਾ ਕਿ ਕਿਸੇ ਵੀ ਕਹਿੰਦੇ ਸਿੰਗਰ ਦਾ ਲੈਂਡ ਪੂਲਿੰਗ ਤੇ ਗਾਣਾ ਨਹੀਂ ਆਇਆ ਤੇ ਨਾ ਹੀ ਕਿਸੇ ਲੈਂਡ ਪੂਲਿੰਗ ਤੇ ਕਿਸੇ ਨੇ ਗੱਲ ਕੀਤੀ ਹੈ।
ਹੂੰ ਨਹੀਂ, ਦੇਖੋ ਗੱਲ ਪਤਾ ਕੀ ਹੁੰਦੀ ਹੈ, ਇਹ ਗੱਲਾਂ ਅੱਗੇ ਵੀ ਬਹੁਤ ਵਾਰੀ ਹੋਈਆਂ ਨੇ।
ਲੈਂਡ ਪੂਲਿੰਗ ਤੇ ਕਿਹੜੀ ਗੱਲ ਕਰਨੀ?
ਪਹਿਲੀ ਗੱਲ ਤੇ ਇਹ ਆ ਕਿ ਸਿੰਗਰ ਕਿਸੇ ਨੇ ਬੋਲਣਾ ਨਹੀਂ ਬੋਲਣਾ, ਇਹ ਉਹਦੇ ਤੇ ਨਿਰਭਰ ਕਰਦਾ ਹੈ।
ਜੀ।
ਆਪਾਂ ਹੁਣ ਹੁਣ ਕਈ ਵਾਰ ਸਾਨੂੰ ਵੀ ਤੂੰ ਇਹਦੇ ਤੇ ਬੋਲ, ਇਹਦੇ ਤੇ ਬੋਲ, ਇਹ ਹੁੰਦਾ ਵੀ ਤੁਸੀਂ ਆਪਣੀ ਜੋ ਤੁਹਾਡੀ ਸੋਚ ਹੈ ਉਹਦੇ ਮੁਤਾਬਕ ਬੁਲਵਾਉਣਾ ਚਾਹੁੰਦੇ ਹੋ।
ਹੂੰ।
ਕਿਸਾਨੀ ਅੰਦੋਲਨ ਵੇਲੇ ਵੀ ਮੈਂ ਇਹ ਗੱਲਾਂ ਕਹਿੰਦਾ ਸੀ ਕਿ ਤੁਸੀਂ ਧੱਕੇ ਨਾਲ ਕਿਸੇ ਨੂੰ ਸਪੋਰਟ 'ਚ ਕਿਉਂ ਖਿਲਾਰ ਰਹੇ ਹੋ?
ਜੀ ਜੀ ਜੀ।
ਜੇ ਕੋਈ ਮੁਖਾਲਫਤ ਕਰ ਰਿਹਾ, ਵਿਰੋਧ ਕਰ ਰਿਹਾ ਤਾਂ ਉਹਦਾ ਹੱਕ ਹੈ ਨਾ।
ਹੂੰ।
ਸਿੰਗਰ ਕੋਈ ਚੁੱਪ ਰਹਿੰਦਾ ਤੇ ਉਹਦਾ ਹੱਕ ਹੈ, ਜੇ ਬੋਲਦਾ ਤੇ ਉਹਦਾ ਹੱਕ ਹੈ, ਦੋਹਾਂ ਸੂਰਤਾਂ 'ਚ।
ਜੀ ਜੀ।
ਪਰ ਇਹ ਸਿੰਗਰ ਹੋਏ ਜਾਂ ਆਰਟਿਸਟ ਹੋਏ ਸਰ, ਇਹ ਇੱਥੋਂ ਦੀ ਸਰਕਾਰ ਤੋਂ ਜ਼ਿਆਦਾ ਡਰਦੇ ਆ।
ਹੂੰ।
ਕਿਉਂ? ਰਹਿਣਾ ਤੇ ਨਾ ਚੰਡੀਗੜ੍ਹ ਮੁਹਾਲੀ ਆ, ਉੱਥੇ ਤੇ ਉਹਨਾਂ ਨੇ ਮਤਲਬ ਕਿ ਪੰਜਾਂ ਮਿੰਟਾਂ 'ਚ ਘੇਰ ਲੈਣਾ ਜਿੱਥੇ ਮਰਜ਼ੀ।
ਜੀ। ਹੂੰ।